ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਫੇਰ ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਨੂੰ ਇੱਕ ਉਹ ਚੀਜ਼ ਦਿਖਾਉਣਾ ਜਿਹੜੀ ਬਸ ਅਲੋਪ ਹੁੰਦੀ ਜਾ ਰਹੀ ਹੈ। ਜਿਵੇਂ ਪਹਿਲਾਂ ਕਾਫੀ ਚੀਜ਼ਾਂ ਪੰਜਾਬ ਦੇ ਵਿੱਚੋਂ ਅਲੋਪ ਹੋ ਗਈਆਂ, ਠੀਕ ਹੈ ਜੀ, ਉਸੇ ਤਰ੍ਹਾਂ ਇੱਕ ਹੋਰ ਚੀਜ਼ ਅਲੋਪ ਹੁੰਦੀ ਜਾ ਰਹੀ ਹੈ ਜਿਹੜੀ ਆਪਾਂ ਨੂੰ ਮਤਲਬ ਪੰਜਾਬ ਦੇ ਵਿੱਚ, ਹੋਰ ਸੂਬੇ ਦੀ ਗੱਲ ਨਹੀਂ ਕਰਦਾ, ਖਾਸ ਕਰਕੇ ਪੰਜਾਬ ਦੇ ਵਿੱਚ ਵੀ ਮਤਲਬ ਆਹ ਏਰੀਏ ਦੇ ਵਿੱਚ, ਉਹ ਵੀ ਸਾਡੇ ਵਾਲੇ ਏਰੀਏ ਦੇ ਵਿੱਚ, ਕਿਉਂਕਿ ਸਾਡੇ ਨਾਲ ਇੱਧਰ ਹਰਿਆਣਾ ਲੱਗਦਾ ਤੇ ਕੁਛ ਸਾਡੇ ਪਿੰਡ ਨੇ ਜਿਹੜੇ ਮਤਲਬ ਇੱਧਰ ਜਿਨ੍ਹਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ, ਪਾਣੀ ਉਹਨਾਂ ਕੋਲੇ ਬਿਲਕੁਲ ਵੀ ਨਹੀਂ ਹੈਗਾ। ਚੀਜ਼ ਕੀ ਹੈ? ਨਰਮਾ। ਇਹ ਮੈਂ ਤੁਹਾਨੂੰ ਦਿਖਾਉਣਾ ਨਰਮਾ ਤੇ ਜਿਹੜਾ ਖਤਮ ਹੁੰਦਾ ਜਾ ਰਿਹਾ, ਖਤਮ ਹੀ ਹੁੰਦਾ ਜਾ ਰਿਹਾ ਹੈਗਾ। ਲੋਕਾਂ ਨੇ ਇਕੱਲੀ ਜੀਰੀ ਤੇ ਤੱਥਾ ਧਰ ਲਿਆ ਵੀ ਝੋਨੇ ਲਾਉਣਾ ਹੈਗਾ, ਬਾਕੀ ਸਿਰੇ ਲੋਕਾਂ ਦੇ ਵੀ ਨਹੀਂ ਸਾਰੇ ਜਦੋਂ ਹੁੰਦੇ ਹੀ ਨਹੀਂ। ਇਹਦੇ ਵਿੱਚ ਸਰਕਾਰਾਂ ਜ਼ਿੰਮੇਵਾਰ ਨੇਗੀਆਂ। ਪਹਿਲਾਂ ਨਰਮਾ ਕਿੰਨਾ ਕਿੰਨਾ ਹੁੰਦਾ ਸੀ, ਖੁਦ ਅਸੀਂ ਆਪ ਬੀਜਦੇ ਰਹੇ ਹਾਂ, ਬਹੁਤ ਨਰਮਾ ਵਾਧੂ, ਮਤਲਬ ਸਾਰਿਆਂ ਦੇ ਨਰਮਾ ਹੁੰਦਾ ਤਕਰੀਬਨ। ਜਿਹਦੇ ਕਿਸੇ ਦੇ ਜ਼ਿਆਦਾ ਵਾਹਣ ਸੀ ਉਹ ਅਗਲਾ ਵਿੱਚੋਂ ਜੀਰੀ ਲਾ ਦਿੰਦਾ ਤੇ ਨਹੀਂ ਇੱਕ ਦੋ ਕਿੱਲੇ ਉਹਨਾਂ ਦੇ ਵੀ ਨਰਮੇ ਦੇ ਹੁੰਦੇ ਹੀ ਹੁੰਦੇ ਸੀ। ਲੇਬਰ ਹੁੰਦੀ ਸੀਗੀ, ਮਾਰਚ ਤੱਕ ਵੇਚੀ ਜਾਂਦੇ, ਪੜਦਾ ਹੁੰਦਾ ਸੀਗਾ, ਠੀਕ ਹੈ, ਛੋਟੇ ਜ਼ਿਮੀਂਦਾਰ ਦਾ ਪਰਦਾ ਸੀਗਾ। ਮੰਨ ਲਓ ਅਗਲਾ ਨਰਮੇ ਦੇ ਸਿਰ 'ਤੇ ਹੀ ਨਰਮਾ ਪਿਆ ਜੀ, ਆੜ੍ਹਤੀਆਂ ਕੋਲ ਜਾ ਕੇ 2 ਰੁਪਈਏ ਲੈ ਲੈਂਦਾ। ਜਿਹੜੀ ਸਬਜ਼ੀ ਭਾਜੀ ਹੁੰਦੀ ਉਹ ਵੀ ਨਰਮਾ ਵੇਚ ਕੇ ਬੰਦਾ ਲੈ ਲੈਂਦਾ, ਕਿਉਂਕਿ ਘਰੇ ਇੱਕ ਪਰਦਾ ਬਣਿਆ ਹੋਇਆ ਸੀਗਾ ਨਰਮੇ ਦਾ, ਬਹੁਤ ਵੱਡਾ ਪਰਦਾ ਸੀਗਾ ਤੇ ਰੁਜ਼ਗਾਰ ਕਿੰਨਾ ਸੀ। ਹੁਣ ਤੋਂ ਲੈ ਕੇ ਤੁਸੀਂ ਹਿਸਾਬ ਲਾ ਲਓ ਵੀ ਨਰਮਾ ਮੈਂ ਤੁਹਾਨੂੰ ਦਿਖਾਉਣਾ, ਗੁੱਡਣ ਦਾ ਕੰਮ ਚੱਲਦਾ, ਉਦੋਂ ਬਾਅਦ ਫਿਰ ਤੁਸੀਂ ਲਾ ਲਓ ਵੀ ਚੁਗਣ ਦਾ ਕੰਮ ਚੱਲਦਾ, ਉਦੋਂ ਬਾਅਦ ਫਿਰ ਸਿਆਲ ਦੇ ਵਿੱਚ ਟੀਂਡਿਆਂ ਦਾ ਕੰਮ ਚੱਲਦਾ, ਟੀਂਡੇ ਮਤਲਬ ਕੱਢਣੇ, ਠੀਕ ਹੈ ਜੀ। ਕਿੰਨਾ ਰੁਜ਼ਗਾਰ ਸੀਗਾ ਨਰਮੇ ਦੇ ਵਿੱਚ, ਪਰ ਇਹ ਸਾਰਾ ਖੁੱਸ ਗਿਆ। ਕਿਉਂ ਖੁੱਸ ਗਿਆ? ਜਦੋਂ ਹੋਣੋਂ ਹੀ ਹਟ ਗਿਆ। ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਇਹ ਚੀਜ਼ ਜਮਾਂ ਖਤਮ ਹੋ ਗਈ। ਤੇ ਆਹ ਦੇਖੋ ਨਰਮਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਇੱਧਰੋਂ। ਇਹ ਆਹ ਦੇਖੋ, ਦੀਂਹਦਾ ਤੁਹਾਨੂੰ? ਆਹ ਸੀਗਾ, ਠੀਕ ਹੈ ਜੀ। ਖੈਰ ਮੋਬਾਇਲ ਦੇ ਵਿੱਚ ਇਹ ਨਹੀਂ ਆਉਂਦਾ ਜ਼ਿਆਦਾ, ਤੇ ਇਹ ਨਰਮਾ ਹੈਗਾ, ਸੋਹਣਾ ਹੈਗਾ। ਤੇ ਬਾਕੀ ਚੱਲਦੇ ਹਾਂ ਫਿਰ ਆਪਣਾ ਉਹੀ ਜਿਹੜਾ ਰੋਜ਼ ਦਾ ਰੂਟੀਨ ਖੇਤ ਵੱਲ ਨੂੰ, ਤੇ ਅੱਗੇ ਜੇ ਕੁਝ ਹੋਇਆ ਤਾਂ ਤੁਹਾਡੇ ਲਈ ਜ਼ਰੂਰ ਕੈਪਚਰ ਕਰਾਂਗੇ। ਅੱਜ ਤੁਹਾਨੂੰ ਕੋਈ ਨਵਾਂ ਰੰਗ ਵੀ ਸੁਣਾਵਾਂਗੇ। ਹਾਂਜੀ, ਹੁਣ ਆਪਾਂ ਆਪਣੇ ਖੇਤ ਪਹੁੰਚ ਚੁੱਕੇ ਸੀਗੇ ਤੇ ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਣਾ ਗਾ। ਚੀਜ਼ ਤੁਹਾਨੂੰ ਦਿਖਾਉਣਾ ਗਾ ਮੈਂ, ਉਹਨਾਂ ਦਾ ਪਹਿਲਾ ਪਾਸਾ ਜਿਹਾ ਕਰਕੇ ਦਿਖਾਉਣਾ ਕਿ ਇਹ ਚੀਜ਼ ਐਂ ਦਿਖਾ ਦਿਆਂ। ਆਹ ਦੇਖੋ, ਦੇਖ ਗਈ ਉਹ ਮੋਟਰ ਤੋਂ, ਉਹ ਮੋਟਰ, ਉਹ ਕੋਠਾ ਦਿਖੀ ਜਾਂਦਾ ਆਪਣੇ ਗੁਆਂਢੀਆਂ ਦਾ। ਆਪਣੇ ਗੁਆਂਢੀਆਂ ਦਾ ਕੀ, ਆਪਣਿਆਂ ਦੀ ਹੈ, ਆਪਣੇ ਸਕਿਆਂ ਦੀ ਮੋਟਰ ਹੈਗੀ ਇਹ। ਤੇ ਇੱਧਰੋਂ ਇਹਨਾਂ ਨੇ ਪਾਈਪ ਲਾਈਨ ਪਾ ਕੇ ਅੱਗੇ ਦੀ ਇਹ ਇੱਧਰ ਲੈ ਕੇ ਗਏ ਨੇ ਇਹ। ਆਹ ਦੇਖੋ, ਉਹ ਜਿਹੜੀ ਪਹੀ ਆਪਾਂ ਇੱਧਰ ਦੇ ਆਏ ਆਉਣੇ ਹੁੰਦੇ ਆ, ਉਹ ਪਹੀ ਗਾਹਾਂ ਟੱਪ ਗਈ ਤੇ ਇੱਧਰੋਂ ਆਪਣੇ ਖਾਲ ਕੋਲੇ ਨੱਕਾ ਛੱਡਤਾ। ਇੱਥੇ ਖਾਲ ਆ ਗਿਆ ਆਪਣਾ। ਇਹ ਵੀ ਆਪਾਂ ਨੂੰ ਇੱਕ ਸੁੱਖ ਹੋ ਗਿਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਮੋਟਰ ਆਪਾਂ ਨੂੰ ਹੁਣ ਇਹ ਵੀ ਮਿਲ ਜਾਇਆ ਕਰੂਗੀ, ਕਿਉਂਕਿ ਇਹ ਵੀ ਆਪਣੇ ਸਕਿਆਂ ਦੀ ਹੈ, ਉਹ ਵੀ ਇਹਨਾਂ ਦੀ ਵੀ ਹੈ ਮੋਟਰ। ਇਹਨਾਂ ਕੋਲੇ ਵਧੀਆ ਬਾਬੇ ਦੀ ਕਿਰਪਾ ਨਾਲ ਖਾਸਾ ਵਾਹਣ ਹੈ। ਇੱਧਰ ਵੀ ਮੋਟਰ ਆ, ਉਹ ਜਿਹੜੀ ਆਪਾਂ ਪਹਿਲਾਂ ਛੱਡਦੇ ਹੁੰਦੇ ਆ। ਤੇ ਹੁਣ ਆਹ ਮੋਟਰ ਜਿਹੜਾ ਕੋਠਾ ਉਹ ਦਿਖੀ ਜਾਂਦਾ ਤੁਹਾਨੂੰ ਇੱਥੋਂ, ਸ਼ਾਇਦ ਉਹ ਸੀਗਾ, ਤੇ ਇਹ ਪਾਇਪ ਲਾਈਨ ਪੈ ਗਈ। ਆਹ ਆ ਗਿਆ ਜੀ ਕੁੱਪ ਤੂੜੀ ਦਾ ਭਰਿਆ ਪਿਆ। ਜੇ ਤੂੜੀ ਦੀ ਕਿਸੇ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਹੱਸਦਾ ਭਰਾਵੋ, ਕਿਤੇ ਸੱਚੀ ਕੋਈ ਮੈਸੇਜ ਕਰੀ ਜਾਵੇ। ਤੇ ਇਹ ਪੈ ਗਈ ਜੀ ਪਾਇਪ ਲਾਈਨ, ਬਹੁਤ ਵਧੀਆ ਕੰਮ ਹੋ ਗਿਆ, ਸੁੱਖ ਹੋ ਗਿਆ ਇਹ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਤੇ ਇੱਧਰ ਵੀ ਲੈ ਗਏ। ਗਾਹਾਂ ਚੱਲ ਕੇ ਆਪਾਂ ਦੇਖਦੇ ਹਾਂ ਵੀ ਨੱਕਾ ਇਹਨਾਂ ਨੇ ਕਿੱਥੇ ਜੇ ਖੋਲ੍ਹਿਆ ਹੈਗਾ। ਠੀਕ ਹੈ ਜੀ। ਤੇ ਆਹ ਦੇਖੋ ਜੀ, ਆਹੀ ਆਹ ਮੋਟਰ ਉਹ ਜਿਹੜੀ ਤੋਂ ਆਪਾਂ ਮੰਨ ਲਓ ਪਾਣੀ ਲਾਉਂਦੇ ਹੁੰਦੇ ਆ, ਤੇ ਇੱਥੋਂ ਇਹਨਾਂ ਨੇ ਪਾਇਪ ਲਾਈਨ ਪਾ ਕੇ ਇੱਥੋਂ ਵੀ ਜੋੜ ਲਾਉਣਗੇ ਇਹ ਮੇਰੇ ਹਿਸਾਬ ਨਾਲ, ਦੋਨਾਂ ਤੋਂ ਕਰਕੇ ਮੰਨ ਲਓ ਟੱਚ ਕਰਕੇ ਦੋਨਾਂ ਨੂੰ ਅਟੈਚ ਆਪਸ ਵਿੱਚ, ਤੇ ਗਾਹਾਂ ਪਾਣੀ ਲੰਘਦਾ ਹੋ ਗਿਆ। ਤੇ ਬਾਕੀ ਹੁਣ ਆਪਾਂ ਆਪਣੇ ਗਾਹਾਂ ਜਾਂਦੇ ਹਾਂ ਪਹੀ ਉੱਧਰਲੇ ਪਾਸੇ ਦੇਖਦੇ ਹਾਂ ਕੀ ਰੰਗ ਪਤੰਗ ਹੈ, ਕੀ ਗੱਲ ਬਣੀ ਹੈ, ਕੀ ਬਾਤ ਬਣੀ ਹੈ। ਤੇ ਮੈਨੂੰ ਲੱਗਦਾ ਉੱਥੇ ਮੁੰਡਾ ਬੈਠਾ, ਉਹਨੂੰ ਪੁੱਛਦੇ ਵੀ ਆਪਾਂ ਵੀ ਯਾਰ ਕੀ ਹਿਸਾਬ ਕਿਤਾਬ ਬਣਾਇਆ ਹੈ। ਹਾਂਜੀ, ਹੁਣ ਤੁਹਾਨੂੰ ਇੱਕ ਮਾਨ ਸਾਹਿਬ ਦਾ ਰੰਗ ਸੁਣਾਉਂਦੇ ਆ, ਇਹ ਵੀ ਚੰਗਾ ਲੱਗਿਆ ਲਾਈਕ ਸ਼ੇਅਰ ਤਾਂ ਤੁਸੀਂ ਯਾਰ ਕਰ ਹੀ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਆਨਲਾਈਨ ਆਨਲਾਈਨ ਚੈਟ ਕਰਦੀ, ਸਾਉਣ ਦੇ ਮਹੀਨੇ ਵਿੱਚ ਸੱਪ ਫੜਦੀ। ਆਨਲਾਈਨ ਆਨਲਾਈਨ ਚੈਟ ਕਰਦੀ, ਸਾਉਣ ਦੇ ਮਹੀਨੇ ਵਿੱਚ ਸੱਪ ਫੜਦੀ। ਉੱਪਰ ਕਿਤਾਬ ਥੱਲੇ ਟੈਬ ਧਰਦੀ, ਉੱਪਰ ਕਿਤਾਬ ਥੱਲੇ ਟੈਬ ਧਰਦੀ, ਮਾਪੇ ਕਹਿੰਦੇ ਕੁੜੀ ਸਾਡੀ ਬਾਹਲਾ ਪੜ੍ਹਦੀ। ਆਨਲਾਈਨ ਆਨਲਾਈਨ ਚੈਟ ਕਰਦੀ, ਸਾਉਣ ਦੇ ਮਹੀਨੇ ਵਿੱਚ ਸੱਪ ਫੜਦੀ। ਕਾਹਦੀਆਂ ਯਾਰੀਆਂ ਲਫਾਫੇ ਪਹਿਲ ਖਾਲੀ ਪਏ, ਐਵੇਂ ਬੰਦਾ ਚੁੱਕੀ ਫਿਰੇ ਭਾਰ ਮਣ ਦਾ। ਪਹਿਲਾਂ ਪਹਿਲਾਂ ਹੁੰਦੀ ਕੰਸੈਂਟ ਮਿੱਤਰੋ, ਉਹ ਟੁੱਟੇ ਜਦੋਂ ਪਿਆਰ ਫਿਰ ਰੇਪ ਬਣਦਾ। ਰਾਤੋਂ ਰਾਤ ਬਣਦੀ ਏ ਰੇਲ ਮਿੱਤਰੋ, ਖਬਰ ਕੋਈ ਮੀਡੀਏ ਦੇ ਧੱਕੇ ਚੜ੍ਹਦੀ। ਉੱਪਰ ਕਿਤਾਬ ਥੱਲੇ ਟੈਬ ਧਰਦੀ, ਮਾਪੇ ਕਹਿੰਦੇ ਕੁੜੀ ਸਾਡੀ ਬਾਹਲਾ ਪੜ੍ਹਦੀ। ਆਨਲਾਈਨ ਆਨਲਾਈਨ ਚੈਟ ਕਰਦੀ, ਸਾਉਣ ਦੇ ਮਹੀਨੇ ਵਿੱਚ ਸੱਪ ਫੜਦੀ। ਆਖਿਆ ਪਿਓ ਦੀ ਪੱਗ ਨੂੰ ਰਲਾਈਂ ਨਾ, ਮਾੜਾ ਇਲਜ਼ਾਮ ਹੁੰਦਾ ਇਸ ਫਨ ਦਾ। ਟੀਚਰ ਚ ਬੋਲੀ ਮੈਨੂੰ ਉਹ ਹੱਸ ਕੇ, ਉਹ ਬਾਪੂ ਮੇਰਾ ਰੋਡਾ ਪੱਗ ਹੀ ਨਹੀਂ ਬੰਨ੍ਹਦਾ। ਤਿਤਲੀ ਜਿਹੀ ਵੇਖ ਲੋ ਰਕਾਨ ਮਿੱਤਰੋ, ਭੱਜ ਭੱਜ ਤਿਤਲੀ ਵੇਖੋ ਪੜ੍ਹਦੀ, ਉੱਪਰ ਕਿਤਾਬ ਥੱਲੇ ਟੈਬ ਧਰਦੀ, ਮਾਪੇ ਕਹਿੰਦੇ ਕੁੜੀ ਸਾਡੀ ਬਾਹਲਾ ਪੜ੍ਹਦੀ, ਆਨਲਾਈਨ ਆਨਲਾਈਨ ਚੈਟ ਕਰਦੀ, ਸਾਉਣ ਦੇ ਮਹੀਨੇ ਵਿੱਚ ਸੱਪ ਫੜਦੀ। ਕਿਵੇਂ ਲੱਗਿਆ? ਘੈਂਟ ਲੱਗਿਆ? ਜੇ ਘੈਂਟ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਜਿਹੜੇ ਬੰਦੇ ਨਵੇਂ ਆਏ ਐ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹੀ ਤੁਹਾਡੀ ਇੱਕ ਹੈਲਪ ਹੈ ਮੇਰੇ ਪ੍ਰਤੀ, ਇੱਕ ਮਦਦ ਹੈ ਜੀ, ਇਹ ਕਰਨੀ ਵੀ ਚਾਹੀਦੀ ਹੈ ਤੁਹਾਨੂੰ। ਠੀਕ ਹੈ ਜੀ। ਬਾਕੀ ਹੋਰ ਜੇ ਕੋਈ ਹੋਇਆ ਖੇਤ ਦੇ ਵਿੱਚ ਜਾਂ ਕੋਈ ਹੋਰ ਕਿਤੇ ਵੀ ਤੁਹਾਨੂੰ ਕੁਝ ਦਿਖਾਉਣ ਵਾਲੀ ਚੀਜ਼ ਹੋਈ, ਕੋਈ ਵੀ ਐਕਟੀਵਿਟੀ ਹੋਈ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ। ਠੀਕ ਹੈ ਜੀ। ਮੈਂ ਆਪਣੇ ਵੱਲੋਂ ਆਪਣਾ ਫਰਜ਼ ਨਿਭਾਉਣਾ ਹੁੰਦਾ ਗਾ, ਤੁਹਾਡੇ ਵਾਸਤੇ ਨਵੀਂ ਚੀਜ਼ ਲੈ ਕੇ ਆਉਣਾ ਹੁੰਦਾ। ਅੱਗੇ ਦਾ ਫਰਜ਼ ਹੁੰਦਾ ਜਿਹੜਾ ਉਹ ਤੁਹਾਡਾ ਹੁੰਦਾ ਹੈਗਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ।
ਹਾਂਜੀ, ਆਹ ਪਾਈ ਹੋਈ ਹੈ ਜੀ ਪਾਇਪ ਲਾਈਨ, ਪਾਇਪ ਲਾਈਨ ਇੱਥੇ ਜੋੜ ਬਣਾਇਆ ਹੋਇਆ ਇਹਦਾ। ਠੀਕ ਹੈ ਜੀ। ਉਹ ਜਾਂਦੀ ਹੈ ਪਰਾਂ ਨੂੰ, ਉੱਧਰ ਆਪਣੀ ਜਿੱਧਰ ਪਹੀ ਵਾਲਾ ਖੇਤ ਦਿਖਾਉਂਦੇ ਹੁੰਦੇ ਉਸ ਸਾਈਡ, ਅਤੇ ਆਹ ਦੂਜੀ ਸਾਈਡ ਤੁਹਾਨੂੰ ਦਿਖਾਉਂਦਾ, ਇੱਧਰ ਵਗ ਜਾਂਦੀ ਹੈ ਉਸ ਮੋਟਰ ਨੂੰ, ਜਿਹੜੀ ਮੋਟਰ ਆਪਾਂ ਪਹਿਲਾਂ ਚਲਾਉਂਦੇ ਹੁੰਦੇ ਹਾਂ, ਉਹ ਸਾਹਮਣੇ ਕੋਠਾ ਦਿਖੀ ਜਾਂਦਾ। ਠੀਕ ਹੈ ਜੀ। ਅਤੇ ਇੱਧਰ ਦੂਜੀ ਸਾਈਡ ਹੁਣ ਤੁਹਾਨੂੰ ਦਿਖਾਉਣਾ, ਇਹ ਵਿਚਾਲ ਦੀ ਪਾਈ ਹੋਈ ਹੈ, ਨਾਲ ਦੀ ਸੜਕ ਹੈ, ਸੜਕ ਦੇ ਨਾਲ ਦੀ। ਅਤੇ ਇੱਧਰਲੀ ਸਾਈਡ ਇਹ ਆ ਗਈ ਆਪਣੀ ਪਹੀ ਵਾਲਾ ਪਾਸਾ ਤਾਂ ਪਹਿਲਾਂ ਜਿਹੜਾ ਦਿਖਾਇਆ ਸੀ ਤੁਹਾਨੂੰ, ਆਹ ਟਾਹਲੀ ਕੋਲੋਂ ਇੱਧਰੋਂ ਆਪਣਾ ਵਾਹਣ ਸ਼ੁਰੂ ਹੋ ਜਾਂਦਾ। ਠੀਕ ਹੈ ਜੀ। ਅਤੇ ਆਹ ਸੜਕ ਹੈ ਨਾਲ, ਅਤੇ ਆਹ ਆ ਗਿਆ ਸੜਕ ਦੇ ਪਾਰ ਕੱਢੀ ਹੋਈ ਉਹ ਕੋਠੇ ਤੋਂ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ। ਇੱਧਰੋਂ ਪਾਈ ਹੋਈ ਹੈ ਪਾਈਪ, ਇਹ ਇੱਧਰੋਂ ਆਉਂਦੀ ਹੈ, ਵਿਚਾਲੇ ਇੱਥੇ ਜੋੜ ਲੱਗ ਜਾਂਦਾ। ਅਤੇ ਇਸ ਤਰ੍ਹਾਂ ਕਰਕੇ ਇਹ ਭਾਈ ਪਾਈਪ ਲਾਈਨ ਜਾ ਕੇ ਕਾਫੀ ਵਾਟ ਨਿਕਲ ਜਾਂਦੀ ਹੈ, ਕਈ ਕਿੱਲੇ ਵਾਟ ਪੈ ਜਾਂਦੀ ਹੈ ਇੱਥੋਂ। ਉਹ ਕੋਠਾ ਜਿਹੜਾ ਦਿਖਾਇਆ ਸੀ ਉੱਥੋਂ। ਲਓ ਜੀ, ਆਪਣੇ ਖੜ੍ਹੇ ਖੜ੍ਹੇ ਮਿਸਤਰੀ ਸਾਹਿਬ ਵੀ ਪਹੁੰਚ ਚੁੱਕੇ ਨੇ। ਅਤੇ ਮਿਸਤਰੀ ਸਾਹਿਬ ਦੇਖੋ ਫਿਰ ਐਂ ਇਸ਼ਾਰਿਆਂ ਨਾਲ ਸਮਝਾਉਂਦੇ। ਉਹ ਕਹਿੰਦਾ ਮੈਂ ਤੈਨੂੰ ਦੱਸ ਦਿੰਦਾ ਮਾੜਾ ਮੋਟਾ ਕੋਈ ਗੱਲਬਾਤ ਸਮਾਨ ਸਮੂਨ। ਕਹਿੰਦਾ ਨਹੀਂ ਨਾ ਨਾ ਨਾ, ਮੈਨੂੰ ਸਾਰਾ ਪਤਾ ਹੈ, ਤੂੰ ਬਸ ਦੇਖੀ ਜਾ, ਕਹਿੰਦਾ ਬਣਦਾ ਕੀ ਹੈ ਸਮਾਨ ਸਪਾ ਮੈਂ ਸਾਰਾ ਕੁਛ ਲਿਖਾਇਆ ਹੋਇਆ, ਕਹਿੰਦਾ ਬਸ ਤੁਸੀਂ ਜਾ ਕੇ ਚੱਕ ਲਿਆਓ ਬਸ। ਅਤੇ ਇਹ ਤਾਂ ਡਚਾ ਡਚ ਤੇ ਗਚਾ ਗਚ ਪਾ ਤੇ ਸਮਝ ਲੈ। ਬਾਹਲਾ ਝਖੇੜਾ ਬਾਈ, ਮਿਸਤਰੀ ਦਾ ਨਾਂ ਹੈ ਝਖੇੜਾ ਅਤੇ ਪਿੰਡ ਹੈਗਾ ਬਾਈ ਦਾ ਘੁਰਕਣੀ। ਠੀਕ ਹੈ ਜੀ। ਦੇਖ ਕਿਉਂ ਮੰਨ ਗਿਆ, ਐਂ ਸਮਝਾਉਂਦਾ ਇਸ਼ਾਰਿਆਂ ਵਿੱਚ ਦੀ, ਕਹਿੰਦਾ ਤੂੰ ਫਿਕਰ ਹੀ ਨਾ ਕਰ, ਮੈਂ ਮਿਣਤੀ ਤਾਂ ਕਰਤੀ ਕਹਿੰਦਾ ਸਾਰੇ ਕਾਸੇ ਦੀ। ਠੀਕ ਹੈ ਜੀ। ਅਤੇ ਪਿੰਡ ਹੈਗਾ ਬਾਈ ਦਾ ਘੁਰਕਣੀ, ਆਪਣੇ ਨਾਲ ਹੀ ਪਿੰਡ ਹੈ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਪਾਈਪ ਲਾਈਨ ਦਾ ਕੰਮ ਕਰਵਾਉਣਾ ਹੋਵੇ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅੱਗੇ ਜਾ ਕੇ ਤੁਹਾਨੂੰ ਨੰਬਰ ਵੀ ਬਾਈ ਤੋਂ ਪੁੱਛਦੇ ਹਾਂ ਵੀ ਕੀ ਹੈ। ਠੀਕ ਹੈ ਜੀ।
ਇੱਥੋਂ ਆਹ ਲਾਂਘਾ ਬੰਦ ਕਰਤਾ ਸੀ ਤੂੰ?
ਹਾਂ।
ਹੁਣ ਤੁਸੀਂ ਹਾਂ ਬਾਅਦ ਚ ਕੱਢ ਲਈ, ਠੀਕ ਹੈ ਨਾ?
ਹਾਂ।
ਜੇ ਮੰਨ ਕੇ ਲੋੜ ਪਈ ਵੀ ਗਈ, ਪਹਿਲਾਂ ਤਾਂ ਆਹ ਥਾਂ ਕੱਢ ਲਿਓ, ਦੇਖੀ ਇੱਥੇ ਲਵਿਓ।
ਇਹ ਤਾਂ ਟੋਆ ਲਾ ਦੂ, ਇਹਦਾ ਕੋਈ ਨਹੀਂ।
ਟੋਕਨ ਟੋਲਾ ਇੱਧਰੋਂ ਪਰਲੇ ਪਾਸੇ ਕੱਢ ਲਓ।
ਉਹ ਲੱਗ
ਆਹ ਲੀਹਾ ਮੇਰੇ ਆਉਣ ਤੋਂ ਆਉਣ ਵੇਲੇ ਕੱਢਣਾ।
ਕੱਢਣਾ ਪਊ ਇਹ ਦੁਬਾਰੇ।
ਨਹੀਂ ਨਹੀਂ, ਇਹ ਕੀ ਕਰਿਆ? ਪੈਪ ਪਾ ਪਾਤੀ, ਬਸ ਠੀਕ, ਓਕੇ ਜੀ।
ਪਾਇਪ ਪਾਈ ਹੋਈ ਇੱਥੇ। 8 ਇੰਚੀ ਪਾਇਪ ਲਿਆ ਕੇ ਪਹਿਲਾਂ।
ਪਾਤੀ?
ਹਾਂ।
ਬਸ ਹੋ ਕੱਢ ਲਓ ਤੇ ਆ ਕੱਢ ਲਓ। ਇੱਧਰ ਵੀ ਵੱਟ ਪਾਤੀ।
ਇੱਧਰ ਵੀ ਪਾਰ ਆ।
ਤੇ ਇੱਧਰ ਕਿੱਥੇ ਵਗ ਗਈ? ਠੀਕ ਆ।
ਕੀ ਕਰੀ ਹੋਈ ਹੈ।
ਤੇ ਉਹ ਸਾਰਾ ਆਸੇ ਪਾਸੇ ਮਿੱਟੀ ਪਰਾਂ ਹਟਾ।
ਤੇਰੇ ਆਉਂਦੇ ਨੂੰ ਤਿਆਰ ਹੋਊਗਾ।
ਬਸ ਠੀਕ ਆ, ਤੇ ਤੂੰ ਜਾ ਪਾਲੇ ਕੋਲ।
ਉੱਥੇ ਦੇਖਿਆ ਤੂੰ ਸਮਾਨ, ਉੱਥੇ ਤਾਂ ਦੇਖ ਕੇ ਆਉਣਾ ਪਊ ਤੈਨੂੰ।
ਤੇ ਇਹਦੇ ਨਾਲ ਭਾਈ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਬਾਈ ਸੱਚ ਵੀ ਕਿਹੜਾ ਪਿੰਡ ਆ, ਮਾੜਾ ਜਿਹਾ ਬੋਲ ਦਿਓ।
ਕੁਰਕਣੀ ਪਾ ਦਿਓ ਜੀ, ਕੁਰਕਣੀ ਪਿੰਡ।
ਪਿੰਡ ਘੁਰਕਣੀ। ਤੇ ਬਾਈ ਦਾ ਨੰਬਰ ਬੋਲ ਦਿਓ ਮਾੜਾ ਜਿਹਾ ਤੁਹਾਡਾ।
98763।
98763।
18927।
18927।
ਹਾਂ।
ਠੀਕ ਹੈ।
ਕਿਤੇ ਵੀ ਪਾਈਪ ਲਾਈਨ ਪਾਉਣੀ ਆ।
ਕਿਤੇ ਵੀ ਪਾਈਪਲਾਈਨ ਪਾਉਣੀ ਆ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ ਬਾਈ ਝਖੇੜਾ ਜਮਾ ਭੱਜਿਆ ਫਿਰਦਾ ਨਾ ਜਮਾ। ਠੀਕ ਹੈ ਜੀ।